ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਣੇ ਆ ਮੱਝਾਂ ਬਾਈ ਕੋਲ ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਠੀਕ ਆ ਜੀ, 1, 2, 3, 4, 5, 6, 7, ਤਿੰਨ ਤੇ ਤੋਂ ਪੰਜ ਆ ਜੀ। ਠੀਕ ਹੈ ਜੀ, ਇੱਧਰਲੀ ਸਾਈਡ ਤੇ ਇਧਰਲੀ ਸਾਈਡ ਹੈਗੀਆਂ, ਝੋਟਾ ਜੀ ਆ ਗਿਆ, ਤਿੰਨ ਮੱਝਾਂ ਆ। ਤੇ ਬਾਕੀ ਪੁੱਛਦੇ ਆ ਬਾਈ ਜੀ ਨੂੰ ਵੀ ਕਿਹੜੀ ਕਿਹੜੀ ਸੇਲ ਕਰਨੀ ਹੈ ਤੇ ਕੀ ਕੀ ਰੇਟ ਆ ਜੀ। ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਦਿਖਾਉਣੇ ਆ ਜੀ ਤੁਹਾਨੂੰ ਮੱਝਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਆਪਣਾ ਨਾਮ ਗੁਰਤੇਜ ਵੀਰੇ।
ਠੀਕ ਹੈ ਜੀ।
ਪਿੰਡ ਢਿੱਲਵਾਂ।
ਹਾਂਜੀ।
ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ।
ਠੀਕ ਹੈ ਜੀ। ਨੰਬਰ ਦੱਸੋ ਜੀ ਆਪਣਾ।
ਨੰਬਰ ਆਪਣਾ 75278 82119।
ਠੀਕ ਹੈ ਜੀ। ਤੇ ਝੋਟਾ ਵੀ ਆਪਣੇ ਕੋਲ ਵਿਕਾਊ?
ਝੋਟਾ ਆਪਣੇ ਕੋਲੇ ਵਿਕਾਊ ਹੈ ਜੀ, ਹਾਂ। ਇਹਦੀ ਉਮਰ 2 ਤੋਂ ਲੈ ਕੇ 2.5 ਸਾਲਾਂ ਦੇ ਵਿਚਾਲੇ ਆ।
ਠੀਕ ਹੈ ਜੀ।
ਦੰਦੀ ਹਜੇ ਇਹ ਕੱਚਾ ਗਾ।
ਠੀਕ ਹੈ ਜੀ।
ਹਾਂ, ਤੇ ਬਾਕੀ ਸਿਰੇ ਮਾੜਾ ਮੋਟਾ ਇੱਕ ਅੱਧੀ ਮੱਝ ਤੇ ਕ੍ਰੋਸਿੰਗ ਹੋਈ ਵੀ ਆ, ਬਾਕੀ ਬਾਹਲਾ ਨਹੀਂ ਹੋਇਆ ਬਾਈ।
ਠੀਕ ਹੈ, ਠੀਕ ਹੈ ਬਾਈ, ਦੇਖ ਸਕਦੇ ਹੋ। ਤੇ ਝੋਟਾ ਤੁਹਾਡੇ ਸਾਹਮਣੇ ਹੀ ਆ ਬਾਈ ਕੋਲ। ਸਿੰਗ ਸੁੰਗ ਕੁੰਡੇ ਆ। ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ ਰੇਟ ਬਾਈ ਯਾਰ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਾ, 50 ਦਾ ਆਪਾਂ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਬਾਈ ਜੀ, 50,000 ਰੁਪਏ ਦਾ ਝੋਟਾ ਜੀ, ਦੇਖ ਸਕਦੇ ਹੋ। ਸਿੰਗ ਸੁੰਗ ਤੁਹਾਡੇ ਸਾਹਮਣੇ ਆ ਜੀ, ਕੱਦ ਕੁੱਦ ਵੀ ਠੀਕ ਹੈ ਜੀ। 50,000 ਰੁਪਏ ਰੇਟ ਮੰਗਿਆ ਬਾਈ ਨੇ, ਕੰਟੈਕਟ ਕਰ ਲਓ ਜੀ ਬਾਈ ਨਾਲ। ਬਾਈ ਦਾ ਨੰਬਰ ਤੁਹਾਨੂੰ ਦੱਸ ਦਿੱਤਾ ਜੀ। ਹਾਂਜੀ ਬਾਈ, ਮੱਝ ਦੀ ਡਿਟੇਲ ਦੱਸੋ ਜੀ।
ਇਹਨੂੰ ਵੀਰੇ ਸੂਈ ਨੂੰ ਹੋ ਗਏ 6-7 ਦਿਨ।
ਠੀਕ ਹੈ ਜੀ।
ਤੇ ਦੁੱਧ ਜਾਣੀ ਕਿ ਹੁਣ ਇਹਦੇ ਥੱਲੇ 7 ਲੀਟਰ ਤਿਆਰ ਹੋਊ ਬੋਲ।
ਠੀਕ ਹੈ ਜੀ।
ਹਾਂ, ਤੇ ਦੁੱਧ ਗੱਲ ਮੁਕਾ ਵੀ 9 ਤੋਂ 10 ਕਿਲੋ ਦੇ ਵਿਚਾਲੇ ਜੰਮ ਪਾ ਦੂ ਪੱਕਾ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਕੱਟੀ ਹੈ ਜੀ।
ਠੀਕ ਹੈ ਜੀ, ਕੱਟੀ ਦਿਖਾਓ ਜੀ।
ਹਾਂਜੀ, ਉਹ ਸੋ ਹਾਂ ਹਾਂ।
ਬਾਈ ਜੀ, ਬੱਚਾ ਦੇਖ ਸਕਦੇ ਹੋ। ਕੱਟਾ ਕੱਟੀ ਹੈ ਜੀ?
ਇਹ ਕੱਟੀ ਆ ਬਾਈ, ਇਹਨੂੰ ਗੱਲ ਮੁਕਾ ਵੀ ਅੱਜ ਪੰਜਵਾਂ ਛੇਵਾਂ ਦਿਨ ਹੋਊਗਾ।
ਠੀਕ ਹੈ ਜੀ।
ਸੂਈ ਹੋਈ ਨੂੰ।
ਠੀਕ ਹੈ। ਹਾਂਜੀ ਬਾਈ, ਕੱਟੀ ਤੁਹਾਨੂੰ ਦਿਖਾਤੀ ਜੀ ਮੱਝ ਦੀ ਤੇ ਬਾਕੀ ਤੁਹਾਨੂੰ ਦੁੱਧ ਵੀ ਦੱਸਤਾ ਬਾਈ ਨੇ। ਬਾਕੀ ਆਪਾਂ ਰੇਟ ਪੁੱਛਦੇ ਹਾਂ ਜੀ। ਮਾੜਾ ਇੱਧਰ ਨੂੰ ਘੁਮਾਇਓ ਜੀ ਇਹਦਾ ਸਿੰਗ। ਬਾਈ ਦੇਖ ਸਕਦੇ ਹੋ, ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਹਾਂ ਭਰਾ, ਕੀ ਰੇਟ ਆ ਜੀ ਇਹਦਾ?
ਰੇਟ ਆ ਵੀਰੇ ਇਹਦਾ ਆਪਾਂ 55,000 ਦੀ ਬਸ ਦੇਣੀ ਹੈ।
ਠੀਕ ਹੈ ਬਾਈ, ਰੇਟ ਬਾਈ 55,000 ਕਰਦਾ। ਠੀਕ ਹੈ ਜੀ, ਜੇ ਕਿਸੇ ਬਾਈ ਦੇ ਵੀਰ ਤੇ ਫਿੱਟ ਆਈ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ। ਥਣ ਥੂਣ ਦੇਖ ਸਕਦੇ ਹੋ ਜੀ। ਹਾਂਜੀ ਬਾਈ ਜੀ, ਆਹ ਮੱਝ ਦੀ ਡਿਟੇਲ ਦੱਸੋ ਜੀ ਦੂਜੀ ਦੀ।
ਇਹਦੇ ਥੱਲੇ ਵੀਰੇ 7 ਲੀਟਰ ਦੁੱਧ ਆ।
ਠੀਕ ਹੈ ਜੀ।
ਤੇ 2.5 ਮਹੀਨਿਆਂ ਦੀ ਇਹ ਸੂਈ ਵੀ ਆ।
ਠੀਕ ਹੈ ਜੀ।
1 ਮਹੀਨੇ ਦੀ ਇਹ ਜੰਮ ਬਿਲਕੁਲ ਗੱਭਣ।
ਠੀਕ ਹੈ ਜੀ।
ਹਾਂ, ਸਾਹਣ ਤੋਂ ਕ੍ਰਾਸ ਹੋਈ ਵੀ ਆ।
ਠੀਕ ਹੈ ਜੀ।
ਹਾਂ, ਅੱਜ।
ਸਿੰਗ ਸੁੰਗ ਕੁੰਡੇ ਆ ਜੀ, ਦੇਖ ਲਓ, ਤੁਹਾਡੇ ਸਾਹਮਣੇ ਫੇਸ ਦਿੰਦੀ ਆ। ਠੀਕ ਹੈ ਜੀ। ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਕੱਟਾ ਵੀਰੇ।
ਠੀਕ ਹੈ ਜੀ। ਉਹ ਜੀ ਕੱਟਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤੁਸੀਂ ਆ ਮੱਝ ਦੇਖ ਲਓ ਜੀ। ਤੇ ਦੁੱਧ ਤੁਹਾਨੂੰ ਦੱਸ ਦਿੱਤਾ ਬਾਈ ਨੇ। ਬਾਈ, ਕਿੰਨਾ ਦੁੱਧ ਦੱਸਿਆ ਜੀ?
ਦੁੱਧ ਵੀਰੇ 7 ਲੀਟਰ ਹੈਗਾ, ਹੁਣ ਜਮਾ ਤਿਆਰ ਹੈ ਇਹਦੇ ਥੱਲੇ।
ਬਾਈ ਜੀ, 7 ਲੀਟਰ ਬਾਈ ਕਹਿੰਦਾ ਚੋ ਕੇ ਲਿਜਾ ਸਕਦੇ ਜੀ। ਕਹਿੰਦਾ ਥਣ ਥੂਣ ਤੁਹਾਡੇ ਸਾਹਮਣੇ ਦੀਂਹਦੇ ਜੀ।
ਸਿੰਗ ਸੁੰਗ ਤੁਹਾਡੇ ਸਾਹਮਣੇ ਜੀ। ਕੱਟਾ ਕਿਹੜਾ ਜੀ ਇਹਦਾ? ਜੀ ਕੱਟਾ ਇਹਦਾ ਆਸ ਜੀ। ਠੀਕ ਹੈ ਜੀ, ਦੇਖ ਸਕਦੇ ਹੋ।
ਹੋ ਖੜੀ।
ਹਾਂਜੀ ਭਰਾ, ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਵੀਰੇ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ, 47 ਦੀ ਆਪਾਂ ਦੇ ਦੇਣੀ ਹੈ।
ਠੀਕ ਹੈ ਜੀ ਬਾਈ ਜੀ, 47,000 ਰੁਪਏ ਦੇ ਦਾਂਗੇ।
ਹਾਂਜੀ।
ਬਾਈ ਕਹਿੰਦਾ ਇੱਕ ਮਹੀਨਾ ਹੋ ਗਿਆ ਇਹਨੂੰ ਟੀਕਾ ਭਰਾਈ ਨੂੰ। ਠੀਕ ਹੈ ਜੀ, ਦੇਖ ਸਕਦੇ ਹੋ। ਹਾਂਜੀ ਭਰਾ, ਅਗਲੀ ਦਿਖਾਓ ਮੱਝ। ਇਹ ਜੀ ਅਗਲੀ ਮੱਝ ਦੇਖ ਸਕਦੇ ਹੋ।
ਇਹਦੇ ਥੱਲੇ ਵੀਰੇ ਦੁੱਧ ਹੈਗਾ ਇਸ ਟਾਈਮ 10 ਕਿਲੋ।
ਠੀਕ ਹੈ ਜੀ।
ਤੇ ਇਹਨੂੰ ਸੂਈ ਨੂੰ 25-26 ਦਿਨ ਹੋ ਗਏ ਹੋਣਗੇ।
ਠੀਕ ਹੈ ਜੀ।
ਤੇ ਇਹਦੇ ਮਗਰ ਕੱਟੀ ਆ ਜੀ ਉਹ ਵਾਲੀ।
ਠੀਕ ਹੈ ਜੀ।
ਤੇ ਚਵਾਈ ਚੁਵਾਈ ਦੀ ਇੱਕ ਨੰਬਰ ਆ।
ਠੀਕ ਹੈ ਜੀ।
ਤੇ ਸੀਲ ਠੰਡੀ ਬਹੁਤ ਜ਼ਿਆਦਾ ਆ ਬਾਕੀ ਤੁਸੀਂ।
ਠੀਕ ਹੈ ਜੀ।
ਹਾਂ।
ਤੇ ਦੁੱਧ ਦੁੱਧ ਭਰਾ ਕਿੰਨਾ ਇਹਦਾ ਹੇਠਾਂ?
ਦੁੱਧ ਦਾ ਵੀਰੇ ਦਾ ਪਿਛਲੀ ਵਾਰ ਦਾ ਰਿਕਾਰਡ ਤਾਂ ਸੀਗਾ 12-13 ਕਿਲੋ ਦਾ।
ਠੀਕ ਹੈ ਜੀ।
ਤੇ ਜਾਣੀ ਕਿ ਹੁਣ ਦੁੱਧ ਵੱਧ ਹੀ ਜਾਂਦੀ ਆ, ਹੁਣ 10 ਕਿਲੋ ਦੁੱਧ ਇਸ ਟਾਈਮ ਹੈਗਾ ਜਰ ਬਿਲਕੁਲ।
ਠੀਕ ਹੈ ਜੀ, ਠੀਕ ਹੈ ਬਾਈ ਜੀ, 10 ਕਿਲੋ ਦੁੱਧ ਹੈਗਾ ਜੀ ਇਹ। ਤੇ ਰੇਟ ਰੂਟ ਭਰਾ ਦਾ ਕੀ ਆ?
ਰੇਟ ਵੀਰੇ ਇਹ ਆਪਾਂ 65,000 ਰੁਪਏ ਦੀ ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਬਾਈ 65,000 ਰੁਪਏ ਬਾਈ ਰੇਟ ਕਰਦਾ, ਬਾਕੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ ਜੀ। ਤੇ ਜੀ ਕੱਟੀ ਇਹ ਮੱਝ ਦੀ ਆਸ ਜੀ, ਦੇਖ ਸਕਦੇ ਹੋ। ਕੱਟੀ ਹੈ ਜੀ ਮਗਰ ਇਹਦੇ, ਕੱਟੀ ਸੋਹਣੀ ਆ। ਬਾਕੀ ਤੁਹਾਡੇ ਸਾਹਮਣੇ ਵੀ ਸਾਰੇ ਜਾਨਵਰ।